ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ਼ਹਿਰ ਜੈਤੋ, ਜਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਦੂਜਾ ਸੂਆ ਜਰਸੀ ਕ੍ਰੋਸ ਵੈੜ ਦਿਖਾਉਣੀ ਹੈ, ਚੰਗੇ ਥਣ ਹਵਾਨੇ ਵਾਲੀ ਤੇ ਚੰਗੇ ਦੁੱਧ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵੈੜ, ਦੂਜਾ ਸੂਆ, ਮੂੰਹ ਤੋਂ ਚਾਰ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਵੱਛੀ 3 ਤੋਂ 4 ਦਿਨ ਲੈ ਜੂ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਨੇ ਪਹਿਲੇ ਸੂਏ 18 ਕਿਲੋ ਚਵਾਇਆ, ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ ਵੱਛੀ 20 ਕਿਲੋ ਬੜੇ ਆਰਾਮ ਨਾਲ ਚਵਾਜੂ। ਹਵਾਨਾ ਬਹੁਤ ਸੋਹਣਾ, ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਨਾ। ਆਹ ਦੋਸਤੋ ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀਂ ਚਵਾਈ ਵਾਲੇ ਥਣ, ਫੋਟ ਛਾਂਗ ਭੋਰਾ ਨਹੀਂ, ਹਵਾਨਾ ਬਹੁਤ ਸੋਹਣਾ। ਬੈਕ ਸਾਈਡ ਤੋਂ ਵੇਖ ਸਕਦੇ ਆ, ਖੁੱਲੇ ਅਡਰ ਦੀ ਵੱਛੀ ਆ ਦੋਸਤੋ। ਵਲ ਹਜੇ ਬਹੁਤ ਪਈ ਆ, ਵੱਛੀ ਨੇ ਹਜੇ ਤਿੰਨਾਂ ਚਾਰਾਂ ਦਿਨਾਂ ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 20 ਕਿਲੋ ਬੜੇ ਆਰਾਮ ਨਾਲ ਚਵਾਜੂ। ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਹਵਾਨਾ ਬਹੁਤ ਸੋਹਣਾ, ਸੀਲ ਸਾਊ ਬਾਈ ਜੀ ਹੁਣੇ ਕਹਿੰਦੇ ਪੂਰੀ ਆ ਵੱਛੀ। ਥਣ ਵੇਖ ਸਕਦੇ ਆ ਦੂਸਰੀ ਸਾਈਡ ਤੋਂ, ਥਣਾ ਸਾਈਜ਼ ਸੋਹਣਾ, ਮੁੱਠੀ ਵਾਲੇ ਥਣ, ਫੋਟ ਛਾਂਗ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼, ਪਿੱਠ ਪੁੱਟਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਠੰਡੀ ਸੀਲ ਬਾਈ ਜੀ ਹੁਣੇ ਕਹਿੰਦੇ ਪੂਰੀ ਆ ਵੱਛੀ। ਫੇਸ ਕੁਆਲਿਟੀ ਵੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ, ਬੋਡੀ ਸਟਰਕਚਰ ਪੂਰਾ ਸੋਹਣਾ ਆ। ਵੇਖ ਸਕਦੇ ਆ ਦੋਸਤੋ, ਵਲ ਢਿੱਲ ਹਜੇ ਕਾਫੀ ਪਈ ਆ। ਵੱਛੀ ਨੇ ਤਿੰਨਾਂ ਚਾਰਾਂ ਦਿਨਾਂ ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 20 ਕਿਲੋ ਬੜੇ ਆਰਾਮ ਨਾਲ ਚਵਾਜੂ। ਰੇਟ ਬਾਈ ਜੀ ਹੁਣੇ ਰੱਖਿਆ ਹੋਇਆ ਵੱਛੀ ਦਾ ਬਿਲਕੁਲ ਜਾਇਜ਼ 62,000 ਰੁਪਈਆ। ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।